ਬਾਅਦ ਚੋਂ ਛੱਡ ਆਇਓ। ਨਹੀਂ, ਰਹਿਣ ਦੋ, ਔਖੇ ਤਾਂ ਨਹੀਂ ਬੈਠੇ, ਬਾਅਦ ਚੋਂ ਲੈ ਜਾਇਓ, ਛੱਡਿਓ।
ਨਹੀਂ,
ਰਹਿਣ ਦੋ ਫਿਰ ਉੱਤਰ।
ਹਾਂਜੀ, ਹੈਪੀ ਵਿਸ਼ਵਕਰਮਾ ਡੇ ਜੀ ਸਾਰਿਆਂ ਨੂੰ ਸਾਡੇ ਪਰਿਵਾਰ ਵੱਲੋਂ। ਤੇ ਹਾਂਜੀ, ਆ ਦੇਖੋ ਜੀ, ਸਾਡੇ ਇੱਦਾਂ ਸਾਰੀ ਰਾਤ ਦੀਪਕ ਜਗਦਾ ਤੇ ਅਸੀਂ ਜਮਾਂ ਵੀ ਨਹੀਂ ਉਹਨੂੰ ਹੋਣ ਦਿੰਦੇ ਨਾ ਦੀਪਕ ਨੂੰ। ਤੇ ਸਾਰੀ ਰਾਤ ਗੁਰਲੀਨ ਦੇ ਪਾਪਾ ਇੱਥੇ ਹੀ ਪੈਂਦੇ ਆ ਤੇ ਦੀਪਕ 'ਚ ਤੇਲ ਪਾਈ ਜਾਂਦੇ ਆ। ਤੇ ਦੇਖ ਲਓ ਹੁਣ ਕਿੰਨਾ ਟਾਈਮ ਹੋ ਗਿਆ ਜੀ ਦੂਜੇ ਦਿਨ ਦਾ, ਤੇ ਦੀਪਕ ਤਾਂ ਵੀ ਚੱਲ ਰਿਹਾ ਜੀ। ਇਹ ਸਾਡੇ ਦੁਪਹਿਰ ਦੇ 12-1 ਵਜੇ ਤੱਕ ਜੀ ਚੱਲੂਗਾ ਦੀਪਕ। ਦੇਖ ਲਓ, ਦੇਖ ਲਓ ਜੀ, ਇੰਨਾ ਟਾਈਮ ਹੋਇਆ, ਦਿਨ ਚੜ੍ਹਿਆ ਹੋਇਆ। ਤੁਸੀਂ ਕਹੋਗੇ ਖਨੀ ਰਾਤ ਦੀ video ਦਿਖਾਤੀ ਵੀ ਦੀਪਕ ਚੱਲਦੇ ਦੀ। ਤੇ ਦੇਖ ਲਓ ਜੀ ਦੀਪਕ ਆਪਣਾ। ਮੈਂ ਹਜੇ ਗੱਲ ਹੀ ਕਰਦੀ ਸੀਗੀ ਕਿ ਹੁਣ ਦੀਵਾਲੀ ਦੀਆਂ ਸਫਾਈਆਂ ਆਪਾਂ ਕਰ ਲਈਆਂ, ਹੁਣ ਦੀਵਾਲੀ ਤੋਂ ਬਾਅਦ ਦੀਆਂ ਕਰਨੀਆਂ। ਤੇ ਮੇਰੇ ਕਹਿੰਦੇ ਕਹਿੰਦੇ ਜੀ ਨਵੂ ਸਾਰੇ ਦੀਵੇ ਦੂਵੇ ਜੀ ਚੱਕ ਵੀ ਲਿਆ ਆ ਤੇ ਉਹਨੇ ਮੋਮ ਵੀ ਲਾ ਕੇ ਰੱਖਤੀ, ਜਿਵੇਂ ਲੱਗ ਜਾਂਦੇ ਤੁਹਾਨੂੰ ਪਤਾ। ਤੇ ਹੁਣ ਆਹ ਸਾਰਾ ਸਮਾਨ ਜੀ ਆਪਾਂ ਕਰਦੇ ਹਾਂ ਜੀ ਇਕੱਠਾ। ਆਹ ਜੀ ਬੱਚਿਆਂ ਨੇ ਜਿਹੜੀ ਡੈਕੋਰੇਸ਼ਨ ਕੀਤੀ ਸੀਗੀ ਤੇ ਇਹ ਹੁਣ ਆਪਾਂ ਉਤਾਰ ਕੇ ਰੱਖ ਦਿੰਨੇ ਆ। ਪਹਿਲਾਂ ਸਫਾਈਆਂ ਕੀਤੀਆਂ ਸੀਗੀਆਂ ਦੀਵਾਲੀ ਕਰਕੇ, ਹੁਣ ਦੀਵਾਲੀ ਤੋਂ ਬਾਅਦ ਦੀਆਂ ਸਫਾਈਆਂ ਸ਼ੁਰੂ ਹੋਣਗੀਆਂ ਜੀ। ਤੇ ਆਪਣੇ ਚਿਰਾਗ ਵੱਧ ਚੁੱਕੇ ਆ ਜੀ, 12 ਤੋਂ ਉੱਪਰ ਹੋ ਗਿਆ ਟਾਈਮ ਆਪਣੇ, 12-1 ਵਜੇ ਤੱਕ ਦੇਖ ਲਓ ਜੀ ਚਿਰਾਗ ਚੱਲਦੇ ਰਹਿੰਦੇ ਹਨ। ਆਪਣੇ ਜੀ ਗੈਸਟ ਆ ਗਏ। ਸਤਿ ਸ਼੍ਰੀ ਅਕਾਲ ਜੀ ਦੀਦੀ। ਸਤਿ ਸ਼੍ਰੀ ਅਕਾਲ। ਸਰਪ੍ਰਾਈਜ਼ ਹੀ ਦਿੱਤਾ ਅੱਜ ਤਾਂ।
ਸਹੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਸਰਪ੍ਰਾਈਜ਼ ਦਿੱਤਾ।
ਸਰਪ੍ਰਾਈਜ਼ ਬਸ ਸੀ, ਮੈਂ ਟਾਈਮ ਨਹੀਂ ਲੱਗਿਆ। ਤੇਰੇ ਭਾਜੀ ਨੂੰ ਕਿੰਨੇ ਦਿਨਾਂ ਦੇ ਕਹਿੰਦੇ ਤੇ ਇੱਥੇ ਰੱਖਦੇ ਸੀ।
ਅੱਜ ਆਏ ਜੀ ਸਾਡੇ ਗੈਸਟ ਦੀਵਾਲੀ ਲੈ ਕੇ ਜੀ।
ਇੱਧਰ ਨੂੰ ਬੂਆ ਨੂੰ ਬੈਠਾ ਲਾ ਦੇ ਬੂਆ।
ਜਦ ਉਹ ਬੀਬੀ ਨੂੰ ਕੁਰਸੀ ਲਿਆ ਦੇ, ਕੁਰਸੀ ਇੱਥੇ ਨਹੀਂ ਜਾਂਦਾ ਫਿਰ ਇੱਥੇ।
ਕੋਈ ਨਾ, ਬਹਿ ਜੂਗੀ।
ਇਹ ਵਿੱਚ ਨੂੰ ਵੜ ਗਏ ਨਾ ਗੱਦੇ ਜੇ।
ਬੈਠੇ ਨਹੀਂ ਜਾਂਦਾ ਬੂਆ।
ਜਨਮ ਲਿਆ ਕੇ ਦੇ ਕੁਰਸੀ ਪੁੱਤ, ਟਾਈਮ ਦੱਸੋ।
ਉਹ ਤਾਂ ਚਾਚੀ ਟਾਈਮ ਦੱਸ ਦਿੰਦਾ ਹੁੰਦਾ ਸਾਰਾ ਵੀ।
ਹੈਲੋ ਅੰਮਾ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦਿਨੇ ਤਾਂ ਮੈਂ ਜਾਊਂਗਾ ਪਾਤੜਾਂ, ਫਿਰ ਕਿਸੇ ਦਾ ਸਮਾਨ ਜਿਹਾ ਛੱਡ ਕੇ ਆਉਣਾ। ਇਹ ਨਹੀਂ ਪਤਾ ਉਹ ਉੱਥੇ ਹੀ ਰਹਿ ਜਾਣਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਦਾਬ।
ਸਤਿ ਸ਼੍ਰੀ ਅਕਾਲ ਜੀ। ਮੈਂ ਗੁੜੀਆ ਨਹੀਂ ਪਹਿਚਾਣੀ ਹੈਗੀ, ਮੈਂ
ਤੁਸੀਂ ਕਾਹਨੂੰ ਪਹਿਚਾਣਦੇ ਹੋਗੇ? ਤੁਸੀਂ ਤਾਂ ਹੁਣ ਭੁੱਲਦੇ ਜਾਂਦੇ ਹੋ। ਤੁਸੀਂ ਵੀ ਤਾਂ ਭੁੱਲੇ ਹੀ ਹੋਏ ਆ, ਕੋਲੋਂ ਚੱਲੇ ਹੋ ਹੁਣ। ਨਹੀਂ, ਅਸੀਂ ਤਾਂ ਆਈ ਹੁਣ ਤੇ ਆ ਗਏ ਫਿਰ। ਬਸ ਹੁਣ ਫੋਨ ਆਈ ਜਾਂਦਾ ਵਿੱਕੀ ਦਾ, ਕਹਿੰਦਾ ਮੈਨੂੰ ਬੁਖਾਰ ਚੜਿਆ। ਹੈਂ? ਹੋਰ ਕਹਿੰਦਾ ਮੰਮੀ ਆ ਜਾ, ਮੈਨੂੰ ਬੁਖਾਰ ਚੜਿਆ। ਹੋਰ ਹੋਰ ਚੱਲ ਫੇਰ ਲੈ ਜਾ, ਡੈਡੀ ਤੋਂ ਮੰਗਾ ਲਾਂਗੇ।
ਚਾਚਾ ਬੱਸ ਸਟੈਂਡ ਕਰ ਰਹਿੰਦਾ।
ਚੱਲ ਤੇ ਡੈਡੀ ਤੋਂ ਮੰਗਾ ਲਾਂਗੇ। ਇੰਨੇ ਜਾਣਾ ਤੋਂ ਬੈਠੇ ਜਾਣਾ ਮੋਟਰਸਾਈਕਲ ਤੇ।
ਦੇਖ ਲਓ। ਅਕਲ ਨਹੀਂ ਹੈ ਕਿ ਨਹੀਂ?
ਜਾਣਾ ਸੀਗਾ
ਇਹਨੂੰ ਕੱਲ੍ਹ ਨੂੰ ਛੱਡ ਕੇ ਆਉਣਾ ਦੀਦੀ, ਕੱਲ੍ਹ ਨੂੰ ਜਾਊਗਾ। ਫੜੀ ਨਾ।
ਚਲੋ ਠੀਕ ਹੈ ਦੀਦੀ।
ਓਏ ਏ।
ਬਹਿ ਜਾਓਗੇ ਇੱਕ?
ਉਹ ਮਾਂ, ਡਰੀਦਾ ਨਹੀਂ ਹੁੰਦਾ, ਅਸਤਬਾਜੀ ਤੋਂ ਡਰ ਗਈ ਤੂੰ।
ਚੰਗਾ ਬੂਆ।
ਓਏ, ਨੰਬਰ ਪਲੇਟ ਤੇ ਮੰਮੀ ਉਹ ਕਰਦੀ ਮੜਾ ਆ।
ਨਹੀਂ, ਜੇ ਬਾਅਦ ਚੋਂ ਛੱਡ ਆਇਓ। ਨਹੀਂ, ਰਹਿਣ ਦੋ, ਔਖੇ ਤਾਂ ਨਹੀਂ ਬੈਠ, ਬਾਅਦ ਚੋਂ ਲੈ ਜਾਓ, ਛੱਡਿਓ।
ਨਹੀਂ,
ਰਹਿਣ ਦੋ ਫਿਰ, ਉੱਤਰ ਜਾਓ ਦੀਦੀ।
ਨਹੀਂ, ਠੀਕ ਹੈ।
ਆ ਕੇ ਲੈ ਜਾਣ।
ਨਹੀਂ ਨਹੀਂ, ਚੱਲ ਚੱਲ ਭੱਜ ਲੈ।
ਆਟੋ ਆ ਗਿਆ ਦੇਖੋ।
ਉਹ ਚੱਲ ਦੁਬਾਰੇ ਲੈ ਜੂਗਾ ਆਟੋ ਤੇ।
ਅਰੇ ਬਾਅਦ ਚੋਂ, ਨਹੀਂ ਨਹੀਂ, ਬਾਅਦ ਚੋਂ ਛੱਡਿਓ।
ਜਗ੍ਹਾ ਤੈਨੂੰ ਕੱਟ ਗਈ ਮੰਮੀ, ਬਹਿ ਜਾ।
ਓਏ ਤੂੰ ਤਾਂ ਕਰੀ।
ਚਲੋ ਠੀਕ ਆ।
Bye bye. ਚਲੋ ਠੀਕ ਆ ਜੀ, ਰਾਮ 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 ਰਾਮ।
ਨਾਲ ਹੀ ਚੰਗਾ, 3 ਦਿਨ ਹੋ ਗਏ।
Bye bye. ਹਾਂਜੀ, ਅੱਜ ਆਪਾਂ ਬਣਾਵਾਂਗੇ ਜੀ ਆਲੂ ਮੇਥੀ ਤੇ ਵਿੱਚ ਪਾਵਾਂਗੇ ਜੀ ਗਾਜਰਾਂ। ਉਹ ਰੋਜ਼ ਦਾ ਦਾਲਾਂ ਖਾ ਖਾ ਕੇ ਨਾ ਮਨ ਅੱਕ ਜੇ ਗਿਆ। ਉਹੀ ਅਭੀ ਦੇਖਦੇ ਮੈਂ ਕਿਹਾ ਅੱਜ ਇਹ ਕਹਿੰਦੇ ਵੀ ਆਪਾਂ ਸਬਜ਼ੀ ਸੁਬਜ਼ੀ ਬਣਾਉਂਦੇ ਆ, ਕੋਈ ਸਬਜ਼ੀ ਹੋਈ ਨਾ, ਇੰਨੀਆਂ ਮਹਿੰਗੀਆਂ ਸਬਜ਼ੀਆਂ ਜੀ ਸਾਰੀਆਂ, ਕੀ ਬੰਦਾ ਸਬਜ਼ੀ ਖਾ ਲੂਗਾ ਨਾ। ਫੇਰ ਆ ਭੁਰਜੀ ਲਿਆਂਦੀ ਜੀ, ਮੇਥੇ ਲਿਆਂਦੇ, ਹੁਣ ਆਪਾਂ ਮੇਥਿਆਂ ਦੀ ਭੁਰਜੀ ਬਣਾਵਾਂਗੇ ਆਲੂ ਪਾ ਕੇ ਤੇ ਵਿੱਚ ਪਾ ਦਾਂਗੇ ਜੀ ਆਪਾਂ ਗਾਜਰਾਂ। ਸਬਜ਼ੀਆਂ ਹੀ ਬਹੁਤ ਮਹਿੰਗੀਆਂ ਨੇ, ਗੋਭੀ 150 ਰੁਪਏ ਕਿਲੋ, ਸ਼ਿਮਲਾ ਮਿਰਚ ਉਦੋਂ ਵੀ
120 ਰੁਪਏ ਕਿਲੋ।
ਗੋਭੀ 120 ਦਾ।
ਉਹੀ ਤੇ ਸਾਰੀ ਚੀਜ਼ ਮਹਿੰਗੀ ਆ।
ਚਲੋ ਠੀਕ ਆ, ਬੰਦ ਕਰਤੀ।
ਹਾਂਜੀ, ਆਪਾਂ ਚੱਲਦੇ ਹਾਂ ਜੀ ਸ਼ਨੀ ਦੇਵ ਮੱਥਾ ਟੇਕਣ, ਬਣੇ ਰਹੋ ਜੀ video ਦੇ ਨਾਲ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਸ਼ਨੀ ਦੇਵ ਮੰਦਿਰ। ਸਾਰੇ ਕਿਤੇ ਹੀ ਆ।
ਉਹ ਤਾਂ
ਸਾਡਾ ਨੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਨੀ, ਸਾਡਾ ਨੀ ਸੰਗਰੂਰ, ਸਾਡਾ ਜ਼ਿਲ੍ਹਾ ਸੰਗਰੂਰ ਨੀ।
ਬਣੀ ਨਹੀਂ। ਹਾਂਜੀ, ਆਪਾਂ ਸ਼ਨੀ ਦੇਵ ਮੰਦਿਰ ਪਹੁੰਚ ਗਏ ਸੀਗੇ ਤੇ ਮੈਂ ਵੋਲੀਅਮ ਤਾਂ ਬੰਦ ਕਰਤੀ ਸੀ ਕਿਉਂਕਿ ਉੱਥੇ ਸ਼ਬਦ ਚੱਲਦੇ ਸੀ, ਤੁਹਾਨੂੰ ਪਤਾ ਫਿਰ ਕਾਪੀਰਾਈਟ ਆ ਜਾਂਦਾ ਜੀ, ਇਸ ਕਰਕੇ ਮੈਨੂੰ ਵੋਲੀਅਮ ਬੰਦ ਕਰਨੀ ਪੈ ਗਈ ਜੀ। ਚਲੋ ਆਪਾਂ ਹੁਣ ਚੱਲਦੇ ਜੀ ਮੰਦਿਰ ਮੱਥਾ ਟੇਕਣ, ਤੁਸੀਂ video ਨਾਲ ਬਣੇ ਰਹੋ ਜੀ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ ਸ਼ਨੀ ਦੇਵ ਮੰਦਿਰ ਦੇ। ਤੇ ਹਾਂਜੀ, ਆਪਾਂ ਇੱਥੋਂ ਨਾ ਮੰਦਿਰ ਦਾ ਸਮਾਨ ਜਿਹੜਾ ਚੜਾਉਂਦੇ ਆ ਤੇ ਉਹ ਆਪਾਂ ਇੱਥੋਂ ਹੀ ਲੈ ਲੈਂਦੇ ਆ ਜੀ। ਤੇ ਉਹ ਲੈ ਰਹੇ ਸੀਗੇ ਤੇ ਆਪਾਂ ਲਿੱਤਾ ਜੀ ਤੇਲ, ਦੀਪਕ, ਗੁੜ, ਛੋਲੇ, ਕਾਲੇ ਚਨੇ, ਵੀ ਜੋ ਵੀ ਕੁਛ ਨਾ ਚੜ੍ਹਦਾ ਵਾ ਵੀ ਉਹ ਆਪਾਂ ਇੱਥੋਂ ਹੀ ਲੈ ਲੈਂਦੇ ਹੁੰਦੇ ਹਾਂ ਸਾਰਾ ਕੁਛ। ਤੇ ਫਿਰ ਆਪਾਂ ਜੀ ਸ਼ਨੀਵਾਰ ਆ ਹੀ ਜਾਈਦਾ, ਤਕਰੀਬਨ ਸਾਰੇ ਸ਼ਨੀਵਾਰ ਹੀ ਆਪਾਂ ਆਉਂਦੇ ਹਾਂ। ਕੋਈ ਹੁੰਦਾ ਜੀ ਸ਼ਨੀਵਾਰ ਮਿਸ ਹੋ ਜਾਵੇ ਤਾਂ ਕਹਿਣਾ ਕੀ ਆ, ਉੱਦਾਂ ਆਪਾਂ ਸ਼ਨੀਵਾਰ ਨੂੰ ਆਈਦਾ ਹੀ ਆਈਦਾ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। video ਕਿਵੇਂ ਦੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਇੱਧਰ ਆਪਾਂ ਕੜੀ ਚੌਲ ਦਾ ਲੰਗਰ ਖਾ ਰਹੇ ਸੀਗੇ ਪ੍ਰਸ਼ਾਦ, ਤੇ ਫਿਰ ਆਪਾਂ ਮੱਥਾ ਟੇਕਿਆ ਸੀ, ਹੁਣ ਆਪਾਂ ਚੱਲਦੇ ਹਾਂ ਜੀ।
ਸ਼ਹੀਦ ਭਗਤ ਸਿੰਘ ਚੌਂਕ।
ਆਪਣੇ ਜੀ ਸ਼ਨੀ ਦੇਵ ਹੈਗਾ ਮੰਦਿਰ ਇੱਧਰ ਸ਼ਹੀਦ ਭਗਤ ਸਿੰਘ ਚੌਂਕ 'ਚ।
ਹੁਣ ਚੱਲਦੇ ਹਾਂ ਜੀ ਆਪਾਂ ਬਾਜ਼ਾਰ, ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਜੀ ਸੰਗਰੂਰ ਸ਼ਹਿਰ ਤੇ ਕਿੰਨਾ ਰਸ਼ ਆ, ਲਾਈਨ ਦੇਖੋ ਕਿੱਡੀ ਲੱਗੀ ਹੋਈ ਆ, ਲੰਘਿਆ ਨਹੀਂ ਜਾਂਦਾ ਨਾ।
ਮੰਮੀ, ਪਹਿਲਾਂ ਇੱਕ ਮੁੰਡਾ ਵੀ ਜਾਇਆ ਵੀ ਤੇਰੇ ਕੰਨੀ ਦੇਖਣ ਲੱਗ ਗਿਆ, ਹੁਣ ਇੱਕ ਆਂਟੀ ਨੰਗੀ ਸਕੂਟਰੀ ਤੇ ਉਹ ਵੀ ਤੇਰੇ ਕੰਨੀ ਦੇਖਣ ਲੱਗ ਗਈ।
ਤੇ ਆਪਣਾ ਜੀ ਇਹ ਸੰਗਰੂਰ ਸ਼ਹਿਰ ਜੀ। ਜੀ ਇਹ ਹੈਗਾ ਜੀ ਆਪਣੇ ਸੰਗਰੂਰ ਦਾ ਬੜਾ ਚੌਂਕ, ਤੇ ਜੇ ਇਹਦੀ ਨਾ ਸਨੈਪ ਆਪਣੇ ਕੋਲ ਪੁਰਾਣੀ ਵੀ ਹੋਈ ਤਾਂ ਆਪਾਂ ਤੁਹਾਨੂੰ ਪੁਰਾਣੀ ਸਨੈਪ ਵੀ ਦਿਖਾਵਾਂਗੇ। ਤੇ ਇਹ ਹੈਗਾ ਜੀ 2025 ਦਾ, ਅੱਜ ਦੇ ਟਾਈਮ ਦਾ।
ਜਦੋਂ ਸਿੱਧੀਆਂ ਜਾਣੀਆਂ ਬੰਦ ਕੀਤੀਆਂ ਕਿਉਂ
ਆਹ ਦੇਖੋ ਜੀ ਆਪਣੇ ਸੰਗਰੂਰ ਦਾ ਬੜਾ ਚੌਂਕ ਜੀ।
ਇਹਨੂੰ ਨਿੰਮ ਵਾਲਾ ਵਿਹੜਾ ਵੀ ਕਹਿੰਦੇ।
ਕਿਹੜਾ?
ਨਿੰਮ ਵਾਲਾ ਵਿਹੜਾ ਵੀ ਕਹਿੰਦੇ ਹੁੰਦੇ।
ਇਹਨੂੰ ਕਿਸੇ ਟਾਈਮ ਜੀ ਨਿੰਮ ਵਾਲਾ ਵਿਹੜਾ ਵੀ ਕਹਿੰਦੇ ਸੀਗੇ।
ਜਿਹੜੇ ਹੁਣ ਮੋਡੀਫਾਈ ਕਰਕੇ ਚੌਂਕ ਬਣਾ
ਤੇ ਹੁਣ ਇਹਨੂੰ ਬਣਾਤਾ ਜੀ ਬੜਾ ਚੌਂਕ। ਮਿਲ ਗਈ ਜੀ ਆਪਾਂ ਨੂੰ ਪੁਰਾਣੀ ਤਸਵੀਰ ਬੜੇ ਚੌਂਕ ਦੀ, ਜਿਹਨੂੰ ਕਿਸੇ ਟਾਈਮ ਨਿੰਮ ਵਾਲਾ ਚੌਂਕ ਵੀ ਕਿਹਾ ਜਾਂਦਾ ਸੀਗਾ ਜੀ। ਨਵੇਂ ਤੇ ਪੁਰਾਣਾ ਚੌਂਕ 'ਚ ਕਿੰਨਾ ਫਰਕ। ਆਪਾਂ ਇੱਧਰ ਚੱਲੇ ਆਂ ਜੀ ਦਹੀਂ ਭੱਲੇ, ਦਹੀਂ ਭੱਲੇ, ਦਹੀਂ ਭੱਲੇ, ਪਤਾ ਨਹੀਂ
ਦੀਵਾਲੀ ਕਰਕੇ ਹੈ ਨਹੀਂ।
ਪਤਾ ਨਹੀਂ ਜਿੱਥੋਂ ਜੀ ਅਸੀਂ ਖਾਂਦੇ ਜੀ, ਉਹ ਵਾਲੇ ਅੱਜ ਆਏ ਨਹੀਂਗੇ, ਕਿਉਂਕਿ ਉਹ ਬਹੁਤ ਟੇਸਟੀ ਬਣਾਉਂਦੇ ਆ। ਅਸੀਂ ਇੱਕ ਦਿਨ ਖਾਧੇ ਸੀ ਕਿਤੇ ਹੋਰ ਜੀ, ਉਹ ਸਵਾਦ ਨਹੀਂ ਲੱਗੇ ਇੰਨੇ, ਹੈ ਨਹੀਂ ਨਾ। ਹਾਂਜੀ ਵੀਰੇ, ਇਹ ਕਿਹੜਾ ਰਣਵੀਰ ਕਾਲਜ ਇੱਧਰ ਆ, ਰਣਵੀਰ ਕਾਲਜ ਹਨਾ?
ਹੈ ਉੱਧਰ ਤਾਂ ਕਾਲੀ ਦੇਵੀ ਮੰਦਰ।
ਅੱਛਾ, ਇੱਧਰ ਕਾਲੀ ਦੇਵੀ ਦਾ ਮੰਦਿਰ, ਠੀਕ। ਹਾਂਜੀ, ਜਿਹੜਾ ਹੁਣ ਆਪਾਂ ਚੌਂਕ ਤੁਹਾਨੂੰ ਦਿਖਾਵਾਂਗੇ ਜੀ, ਇਹ ਉਹ ਪੁਰਾਣਾ ਚੌਂਕ ਆ ਜੀ, ਘੰਟਾ ਘਰ ਕਚਹਿਰੀਆਂ ਚੌਂਕ ਜਿਹਨੂੰ ਕਹਿੰਦੇ ਆ ਪੁਰਾਣਾ, ਤੇ ਨਵਾਂ ਵੀ ਹੁਣ ਦੇਖ ਲਓ ਜੀ ਤੁਸੀਂ। ਇਹ ਕਚਹਿਰੀਆਂ ਆ ਜਾਂਦੀਆਂ ਨਾ, ਹਨਾ? ਤੇ ਇਹ ਆ ਗਈਆਂ ਜੀ ਇੱਧਰ ਆਪਣੀ ਕਚਹਿਰੀਆਂ, ਤੇ ਇਸ ਤੋਂ ਅੱਗੇ ਜੀ ਆਪਣਾ ਆਊਗਾ ਜੀ ਨਗਨ ਸਮਾਧ, ਜਿੱਥੇ ਆਪਾਂ ਵੀਰਵਾਰ ਨੂੰ ਜਾਂਦੇ ਹੁੰਦੇ ਆ ਨਗਨ ਸਮਾਧ ਤੇ ਜੀ।
ਉਹ ਘੰਟਾ ਘਰ।
ਇਹ ਆਪਣੇ ਹੈਗਾ ਜੀ ਘੰਟਾ ਘਰ, ਸੰਗਰੂਰ ਦਾ ਘੰਟਾ ਘਰ ਜੀ।
8 ਵੱਜ ਗਏ ਪੂਰੇ।
ਕਿੱਥੇ ਟਾਈਮ ਪੀਸ ਯਾਰ?
ਚਾਰੇ ਪਾਸੇ ਦਾ ਟਾਈਮ ਟਾਈਮ ਤੋਂ ਜੋ ਕੁਛ ਸਿਖਰ ਤੇ ਲਾ ਲਓ।
ਤੇ ਇੱਧਰ ਜੀ ਆਪਣੀ ਨਗਨ ਸਮਾਧ ਆ, ਤੁਹਾਨੂੰ ਪਤਾ ਹੀ ਹੋਣਾ, ਆਪਾਂ ਵੀਰਵਾਰ ਨੂੰ ਆਉਂਦੇ ਹੁੰਦੇ ਆ ਜੀ ਨਗਨ ਸਮਾਧ ਤੇ। ਤੇ ਇੱਧਰ ਹੈਗੇ ਜੀ, ਇਹ ਹੈਗਾ ਜੀ ਸੰਗਰੂਰ ਦਾ ਕਿਹੜਾ ਚੌਂਕ?
ਲੇਬਰ ਚੌਂਕ।
ਲੇਬਰ ਚੌਂਕ ਜੀ।
ਦੇਖੀ ਐਂ ਕਰਕੇ ਹੋ ਗਿਆ।
ਤੇ ਇੱਧਰ ਜੀ ਹੈਗੀਆਂ ਸਬਜ਼ੀਆਂ।
ਇੱਧਰ ਜੀ ਸਾਰੀਆਂ ਸਬਜ਼ੀਆਂ ਦੀਆਂ ਰੇਹੜੀਆਂ ਨੇ ਜੀ।
ਇਹਨਾਂ ਦੀਆਂ ਲੱਕੜਾਂ।
ਹੈਂ?
ਇਹਨਾਂ ਦੀਆਂ ਲੱਕੜਾਂ ਕਿੱਥੇ?
ਕਿੰਨਾਂ ਦੀਆਂ?
ਇਹਨਾਂ ਦੀਆਂ।
ਪਤਾ ਨਹੀਂ।
ਹੋਰ ਰੋਟੀ ਠਹਿਰ ਕੇ ਖਾਣੀ ਹੈ।
ਹਾਂਜੀ, ਆਪਣਾ ਸੰਗਰੂਰ ਸ਼ਹਿਰ ਤੇ
ਉਹਦੇ ਚ ਟੇਸਟ ਕਰਕੇ ਦੇਖ।
ਹਾਂ। ਹਾਂਜੀ, ਅੱਗੇ ਤੋਂ ਨਾ ਹਮੇਸ਼ਾ ਜਿੱਦੇ ਤੁਸੀਂ ਚੀਜ਼ ਜਿੱਥੇ ਖਾਂਦੇ, ਉੱਥੇ ਤਾਂ ਤੁਸੀਂ ਜਿੰਨੀ ਮਰਜ਼ੀ ਚੀਜ਼ ਲੈ ਲਓ ਨਾ, ਕੋਈ ਫਰਕ ਨਹੀਂ। ਪਰ ਜਦੋਂ ਤੁਸੀਂ ਕਿਤੇ ਨਵੀਂ ਜਗ੍ਹਾ ਤੇ ਕੋਈ ਟਿੱਕੀਆਂ, ਬਰਗਰ ਕੁਝ ਵੀ ਖਾਣਾ ਵਾ ਨਾ, ਵੀ ਦਹੀਂ ਭੱਲੇ, ਹਮੇਸ਼ਾ ਇੱਕ ਅੱਧੀ ਪਲੇਟ ਹੀ ਲਵੇ, ਫਿਰ ਟੇਸਟ ਕਰੇ, ਫਿਰ ਲਵੇ। ਅਸੀਂ ਜੀ ਪਿਛਲੀ ਵਾਰੀ ਇੱਥੇ ਖਾਧੇ ਜੀ, ਲੈ ਵੀ ਲਿੱਤੀਆਂ ਸੀ ਤਿੰਨ ਪਲੇਟਾਂ, ਉਹ ਕਿਸੇ ਕੰਮ ਦੀਆਂ ਨਹੀਂ ਸੀਗੀਆਂ। ਅਸੀਂ ਜਿੱਥੇ ਖਾਂਦੇ ਹੁੰਦੇ ਆ, ਅੱਜ ਉੱਥੇ ਬੜੇ ਚੌਂਕ 'ਚ ਉਹ ਅੱਜ ਵੀ ਨਹੀਂ ਆਏ ਹੈਗੇ। ਹਮੇਸ਼ਾ ਜਿੱਥੋਂ ਆਪਾਂ ਖਾਂਦੇ ਆ ਨਾ ਵਧੀਆ ਚੀਜ਼, ਉਹ ਉੱਥੇ ਹੀ ਖਾਵੇ। ਜਿੱਥੇ ਆਪਾਂ ਨਵੀਂ ਜਗ੍ਹਾ ਜਾਵੋ ਨਾ, ਉੱਥੇ ਤੇ ਇੱਕ ਅੱਧੀ ਪਲੇਟ ਲੈ ਕੇ ਟੇਸਟ ਕਰੇ। ਸਹੀ ਗੱਲ ਆ ਨਾ ਨਵਜੋਤ?
ਹੂੰ।
ਅਸੀਂ ਤਿੰਨ ਲੈ ਲਈਆਂ ਸੀ ਉਦੋਂ, ਆਪਾਂ ਤਿੰਨ ਪਲੇਟਾਂ ਲਿੱਤੀਆਂ ਸੀ ਨਾ ਉਦੋਂ, ਬੇਗੌਰ ਨਿਕਲੀਆਂ। ਹਾਂਜੀ, ਇਹ ਹੈਗਾ ਨਾਨਕਿਆਣਾ ਚੌਂਕ ਤੇ ਅੱਗੇ ਬਿਲਕੁਲ ਸਿੱਧੇ ਜਿੱਦਾਂ ਬੋਰਡ ਹਰੇ ਰੰਗ ਦਾ ਲੱਗਿਆ ਜੀ, ਇੱਧਰ ਹੈਗਾ ਨਾਨਕਿਆਣਾ ਗੁਰਦੁਆਰਾ ਸਾਹਿਬ। ਤੇ ਇੱਧਰ ਨੂੰ ਆਪਾਂ ਚੱਲੇ ਆਪਣੇ ਘਰ ਨੂੰ ਜੀ। ਹਾਂਜੀ, ਆਪਾਂ ਸ਼ਨੀਦੇਵ ਮੰਦਿਰ ਜਾ ਆਏ। ਆਪਾਂ video the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਬਸਦੇ ਰਹੋ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ।